ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾਂ। ਇਹ ਸਤਿਗੁਰੂ ਪਾਤਸ਼ਾਹ ਜੀ ਦੀ ਸੋਹਿਲਾ ਸਾਹਿਬ ਜੀ ਦੀ ਬਾਣੀ ਦੇ ਵਿੱਚ ਅੰਕਿਤ ਸ਼ਬਦ ਹੈ ਕਿ ਜਿੱਥੇ ਜਿੱਥੇ ਮੇਰੇ ਸਤਿਗੁਰੂ ਜਾ ਕੇ ਬਿਰਾਜੇ ਨੇ, ਉਹ ਬੜੇ ਪਵਿੱਤਰ ਥਾਂ ਨੇ ਤੇ ਗੁਰਸਿੱਖਾਂ ਨੇ ਉਹਨਾਂ ਸਥਾਨਾਂ ਦੀ ਭਾਲ ਕਰੀ, ਸਮੇਂ-ਸਮੇਂ ਮੁਤਾਬਕ ਉੱਥੇ ਗੁਰਦੁਆਰੇ ਉਸਾਰੇ। ਸੋ ਸਾਡੇ ਸਿੱਖਾਂ ਦੇ ਤੀਰਥ ਇਸ਼ਨਾਨ, ਸਾਡੇ ਦਰਸ਼ਨ ਇਸ਼ਨਾਨ, ਸਾਡੀ ਯਾਤਰਾ ਦੇ ਅਸਥਾਨ ਉਹੀ ਨੇ ਜਿੱਥੇ ਜਿੱਥੇ ਗੁਰੂ ਸਾਹਿਬ ਜਾ ਕੇ ਬਿਰਾਜੇ ਨੇ, ਉਹਨਾਂ ਦੇ ਨਾਲ ਇਤਿਹਾਸ ਜੁੜਿਆ ਹੋਇਆ ਹੈ। ਅੱਜ ਮੈਂ ਵਿਚਾਰ ਕਰਾਂਗਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਹੁਰਿਆਂ ਦਾ ਪਿੰਡ ਮਾਓ, ਜਿਹਨੂੰ ਸਤਿਕਾਰ ਦੇ ਨਾਲ ਸਾਹਿਬ ਲਾਉਂਦੇ ਹਾਂ, ਮਾਓ ਸਾਹਿਬ ਕਹਿੰਦੇ ਹਾਂ, ਉੱਥੋਂ ਦੇ ਇਤਿਹਾਸ ਦੀ ਘੋਖ ਕਰਦੇ ਹਾਂ ਤੇ ਜਿੱਥੇ ਕੁਝ ਗੁਰਬਾਣੀ ਤੇ ਇਤਿਹਾਸ ਤੋਂ ਹਟ ਕੇ ਗੱਲਾਂ ਨੇ, ਉਹੀ ਆਪ ਜੀ ਨਾਲ ਸਾਂਝੀਆਂ ਕਰਾਂਗਾ ਕਿ ਉਹਨਾਂ ਨੂੰ ਸੋਧ ਕੀਤੀ ਜਾਵੇ, ਵਿਦਵਾਨ ਪ੍ਰਚਾਰਕ ਉਸ ਗੱਲ ਦੀ ਘੋਖ ਕਰਕੇ ਸਾਡੀ ਸ਼੍ਰੋਮਣੀ ਸੰਸਥਾ ਨੂੰ ਉਹ ਲਿਖ ਕੇ ਸੌਂਪਣ ਤਾਂ ਕਿ ਉਹਦੇ ਵਿੱਚ ਸੁਧਾਰ ਕੀਤਾ ਜਾ ਸਕੇ। ਸੋ ਜ਼ਿਕਰ ਆਂਦਾ ਹੈ ਪੰਦਰਾਂ ਸੌ ਉਣਾਨਵੇਂ ਈਸਵੀ ਦਾ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਹੁੰਚੇ ਨੇ ਮੌ ਸਾਹਿਬ, ਬਰਾਤ ਪਹੁੰਚੀ ਹੈ ਗੁਰੂ ਪਾਤਸ਼ਾਹ ਦੀ, ਤੇ ਜ਼ਿਕਰ ਆਇਆ ਹੈ ਕਿ ਉਸ ਨਗਰ ਦੇ ਲੋਕਾਂ ਨੇ ਗੁਰੂ ਸਾਹਿਬ ਜੀ ਦੇ ਸਹੁਰਾ ਪਰਿਵਾਰ ਨੂੰ ਮਜਬੂਰ ਕੀਤਾ, ਕ੍ਰਿਸ਼ਨ ਚੰਦ ਜੀ ਨੂੰ, ਤੇ ਮੋਹਤਬਰਾਂ ਨੇ ਇਹ ਸਲਾਹ ਦਿੱਤੀ ਕਿ ਇਹਨਾਂ ਨੂੰ ਕੁਝ ਐਸਾ ਕੰਮ ਕਿਹਾ ਜਾਵੇ ਜਿਹਦੇ ਕਰਕੇ ਇਹ ਕਰ ਨਾ ਸਕਣ ਤੇ ਇਹਨਾਂ ਦੀ ਬੇਇੱਜ਼ਤੀ ਹੋਵੇ ਤੇ ਇਹਨਾਂ ਨੂੰ ਬਿਨਾਂ ਵਿਆਹ ਤੋਂ ਮੁੜਨਾ ਪਵੇ। ਸੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਰੁੱਖ ਨੂੰ, ਜੰਡ ਨੂੰ ਉਸ ਨੂੰ ਉੱਤੋਂ ਵੱਢ ਕੇ ਕਿੱਲਾ ਘੜ ਦਿੱਤਾ ਗਿਆ, ਜਿਸ ਤਰ੍ਹਾਂ ਖੁੰਡ ਕਹਿ ਦਿੰਦੇ ਅਸੀਂ ਠੇਠ ਪੰਜਾਬੀ 'ਚ। ਕਹਿੰਦੇ ਜੀ ਇਹ ਕਿੱਲਾ ਪੁੱਟਣਾ ਹੈ। ਤੇ ਜਾਣੀ ਜਾਣ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਕਿੱਲੇ ਪੁਟਾਈ ਦੇ ਨਹੀਂ ਹੈ, ਕਿੱਲੇ ਤੇ ਗਡਾਈ ਦੇ। ਲੇਕਿਨ ਉਹਨਾਂ ਨੇ ਕਿਹਾ ਨਹੀਂ ਜੀ, ਸਾਡੀ ਮਰਿਆਦਾ ਹੈ, ਜੇ ਕਿੱਲਾ ਪੁੱਟਿਆ ਜਾਵੇਗਾ ਤਾਂ ਧੀ ਦਿੱਤੀ ਜਾਏਗੀ, ਤਾਂ ਆਨੰਦ ਕਾਰਜ ਹੋਣਗੇ, ਨਹੀਂ ਤੇ ਨਹੀਂ ਹੋਣਗੇ। ਸੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਘੋੜੇ ਤੇ ਹੋ ਕੇ ਸਵਾਰ ਨੇਜੇ ਦੇ ਇੱਕੋ ਹੀ ਵਾਰ ਦੇ ਨਾਲ ਜੜ੍ਹਾਂ ਸਮੇਤ ਉਹ ਰੁੱਖ ਪੁੱਟ ਕੇ ਜ਼ਮੀਨ ਦੇ ਉੱਤੇ ਕਰ ਦਿੱਤਾ। ਤੇ ਇੰਨੇ ਜ਼ੋਰ ਦਾ ਉਹ ਵਾਰ ਸੀ ਕਿ ਗੁਰੂ ਸਾਹਿਬ ਜਿਹੜੇ ਘੋੜੇ ਤੇ ਸਵਾਰ ਸਨ, ਉਹ ਘੋੜਾ ਇੰਨੇ ਜ਼ੋਰ ਨਾਲ ਉਹਦੇ ਗੋਡੇ ਜ਼ਮੀਨ ਤੇ ਵੱਜੇ ਤੇ ਉਹਦਾ ਮੂੰਹ ਜ਼ਮੀਨ ਤੇ ਵੱਜਿਆ ਕਿ ਘੋੜਾ ਉੱਥੇ ਹੀ ਪ੍ਰਾਣ ਤਿਆਗ ਦਿੰਦਾ ਹੈ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੁੰਦਾ ਹੈ ਮਾਤਾ ਗੰਗਾ ਜੀ ਦੇ ਨਾਲ। ਸੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਪਾਤਸ਼ਾਹ ਨੂੰ ਇਸੇ ਨਗਰ ਦੇ ਨਾਲ ਬਿਲਕੁਲ ਬਿਲਕੁਲ ਨਾਲ ਨਗਰ ਹੈ ਜਿਹਨੂੰ ਮੀਆਂਵਾਲ ਕਹਿੰਦੇ ਨੇ ਜਾਂ ਮੀਓਂਵਾਲ ਕਹਿੰਦੇ ਨੇ। ਆਖਦੇ ਨੇ ਉੱਥੋਂ ਦੀ ਸੰਗਤ ਨੇ ਸ਼ਰਧਾ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਉਹਨਾਂ ਨੇ ਲਿਆ ਕੇ ਪ੍ਰਸ਼ਾਦਾ ਛਕਾਇਆ, ਕਿਉਂਕਿ ਜਿਹੜਾ ਤੋਹੀਨ ਕਰਨ ਦੀ ਸੋਚੇ ਤੇ ਉਸ ਦਾ ਪ੍ਰਸ਼ਾਦਾ ਛਕਣਾ ਜਾਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੋਣਾ ਇਹ ਔਖਾ ਹੁੰਦਾ ਹੈ। ਹੁਣ ਉਸ ਤੋਂ ਬਾਅਦ ਦਾ ਜ਼ਿਕਰ ਕਰਾਂ ਕਿ ਗੁਰੂ ਪਾਤਸ਼ਾਹ ਜੀ ਦੇ ਆਨੰਦ ਕਾਰਜ ਤੋਂ ਬਾਅਦ ਇੱਕ ਸਾਖੀ ਜੋੜੀ ਗਈ ਕਿ ਜਿਸ ਤਰ੍ਹਾਂ ਆਮ ਅਸੀਂ ਵਿਆਹਾਂ 'ਚ ਦੇਖਦੇ ਹਾਂ, ਸਾਲੀਆਂ ਇਕੱਠੀਆਂ ਹੋ ਕੇ ਕਹਿੰਦੀਆਂ ਨੇ ਕਿ ਜੀਜਾ ਜੀ ਛੰਦ ਸੁਣਾਓ। ਸੋ ਕੋਈ ਨਾ ਕੋਈ ਬੋਲੀਆਂ ਸੁਣਾਉਂਦਾ, ਕੋਈ ਛੰਦ ਸੁਣਾਉਂਦਾ। ਤੇ ਇਹ ਸਾਖੀ ਬਣਾ ਕੇ ਜੋੜ ਦਿੱਤੀ ਗਈ ਕਿ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਵੀ ਛੰਦ ਸੁਣਾਓ, ਤੇ ਸਾਖੀ ਇਹ ਜੋੜੀ ਗਈ ਮਨ ਘੜਤ ਕਿ ਗੁਰੂ ਸਾਹਿਬ ਨੇ ਉਸ ਵਕਤ ਜਿਹੜੇ ਛੰਦ ਸੁਣਾਏ ਉਹ ਬਾਣੀ ਦੇ ਰੂਪ ਦੇ ਵਿੱਚ ਦਰਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਤੇਰਾਂ ਸੌ ਇਕਾਹਠ ਤੋਂ ਲੈ ਕੇ ਤਰੇਹਠ ਅੰਗ ਤੱਕ। ਤੇ ਉਸ ਬਾਣੀ ਦਾ ਨਾਂ ਹੈ ਫੁਨਹੇ। ਫੁਨ ਦਾ ਮਤਲਬ ਹੁੰਦਾ ਫੇਰ, ਫੁਨਹੇ ਦਾ ਮਤਲਬ ਬਾਰ-ਬਾਰ, ਭਾਵ ਪਰਮੇਸ਼ਰ ਦੀ ਸਿਫਤ ਸਲਾਹ ਦੀ ਗੱਲ ਹੈ।
ਤੇ ਜਿਹਦੇ ਵਿੱਚ ਇੱਕ ਲਫ਼ਜ਼ ਆਉਂਦਾ ਹੈ ਹਰ ਹਾਂ, ਉਹ ਜਦੋਂ ਪੰਕਤੀ ਮੁੱਕਦੀ ਹੈ, ਉਹ ਪਹਿਰਾ ਮੁੱਕਦਾ ਤੇ ਹਰ ਹਾਂ ਲਫ਼ਜ਼ ਆਉਂਦਾ ਹੈ। ਸੋ ਕਿਹਾ ਗਿਆ ਕਿ ਗੁਰੂ ਸਾਹਿਬ ਨੇ ਆਪਣੀ ਸਾਲੀ ਹਰ ਹਾਂ ਦੇ ਨਾਂ ਤੇ ਇਹ ਬਾਣੀ ਉਚਾਰੀ ਤੇ ਇਹ ਬਾਣੀ ਉਸ ਵਕਤ ਉਚਾਰੀ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਲੀਆਂ ਨੂੰ ਖੁਸ਼ ਕਰਨ ਵਾਸਤੇ। ਦਾਸ ਨੇ ਇਸ ਤੇ ਬੜੀ ਘੋਖ ਵਿਚਾਰ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਟੀਕੇ ਕੀਤੇ ਨੇ, ਦਰਪਣ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਬਦਾਰਥ ਨੇ, ਅਰਥ ਨੇ, ਸਰਲ ਅਰਥ ਨੇ, ਬਹੁਤ ਸਾਰੇ ਵਿਦਵਾਨਾਂ ਨੇ ਕੀਤੇ, ਜਿਹਦੇ ਵਿੱਚ ਪੰਥ ਦੇ ਵਿੱਚ ਸਿਰਮੌਰ ਜਿਨ੍ਹਾਂ ਨੂੰ ਅਰਥਾਂ ਦੇ ਸੰਬੰਧੀ ਜਾਣਿਆ ਜਾਂਦਾ ਹੈ, ਵਿਆਕਰਨ ਦੇ ਸੰਬੰਧੀ ਜਾਣਿਆ ਜਾਂਦਾ ਹੈ, ਪ੍ਰੋਫੈਸਰ ਸਾਹਿਬ ਸਿੰਘ, ਉਹਨਾਂ ਨੇ ਹਰ ਹਾਂ ਦੇ ਅਰਥ ਪਰਮੇਸ਼ਰ ਕੀਤਾ ਹੈ, ਪਰਮੇਸ਼ਰ ਨੂੰ ਸੰਬੋਧਿਤ ਹੋ ਕੇ ਕੀਤਾ, ਹੇ ਹਰੀ, ਹੇ ਪ੍ਰਮਾਤਮਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ਬਦਾਰਥ ਚਾਰ ਭਾਗਾਂ ਦੇ ਵਿੱਚ ਕੀਤਾ ਹੈ, ਸੋ ਉਹਦੇ ਵਿੱਚ ਵੀ ਇਹੀ ਅਰਥ ਨੇ। ਸੋ ਇਹ ਤੋਂ ਇਲਾਵਾ ਹੋਰ ਵੀ ਕੌਮ ਦੇ ਵਿਦਵਾਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਕੀਤੇ ਨੇ, ਉਹਨਾਂ ਨੇ ਵੀ ਹਰ ਹਾਂ ਦੇ ਅਰਥ ਹੇ ਹਰੀ ਹੀ ਕੀਤਾ ਹੈ, ਹੇ ਪ੍ਰਮਾਤਮਾ ਹੀ ਕੀਤਾ ਹੈ। ਸੋ ਇਸ ਲਈ ਇਹ ਬਾਣੀ ਨੂੰ ਇੱਥੇ ਜੋੜ ਦੇਣਾ ਕਿ ਗੁਰੂ ਪਾਤਸ਼ਾਹ ਆਪਣੀ ਸਾਲੀ ਹਰ ਹਾਂ ਵਾਸਤੇ ਇਹ ਬਾਣੀ ਉਚਾਰ ਰਹੇ ਆ, ਬਿਲਕੁਲ ਇਹ ਧੁਰ ਦੀ ਬਾਣੀ ਦੀ ਨਿਰਾਦਰੀ ਹੈ। ਉਹ ਵੀ ਮਾੜੀ ਮੋਟੀ ਨਹੀਂ, ਘੋਰ ਨਿਰਾਦਰੀ ਹੈ ਸੰਗਤ ਜੀ। ਸੋ ਦੂਸਰੀ ਉਦਾਹਰਨ ਕਿ ਜਿਹੜਾ ਹਰ ਹਾਂ ਨਾਂ ਹੈ, ਮੈਂ ਬਹੁਤ ਕੋਸ਼ਿਸ਼ ਕੀਤੀ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ, ਭਾਰਤ ਸਮੇਤ ਕਿਸੇ ਵੀ ਮਾਂ-ਬਾਪ ਨੇ ਆਪਣੀ ਲੜਕੀ ਦਾ ਨਾਂ ਹਰ ਹਾਂ ਨਹੀਂ ਰੱਖਿਆ ਕਦੇ। ਹਰ ਕੌਰ ਤਾਂ ਬਥੇਰੇ ਹੈ, ਹਰੋ ਦੇਵੀ ਬਥੇਰੇ ਨੇ, ਬੰਦਿਆਂ ਦੇ ਨਾਂ ਹਰੀ ਤੇ ਹਨ, ਲੇਕਿਨ ਹਰ ਹਾਂ ਇਹ ਅੱਜ ਤੱਕ ਦੇ ਇਤਿਹਾਸ ਵਿੱਚ ਕਿਤੇ ਵੀ ਕਿਸੇ ਲੜਕੀ ਦਾ ਨਾਮ ਨਹੀਂ ਆਇਆ। ਸੋ ਇੱਥੋਂ ਵੀ ਸਿੱਧ ਹੁੰਦਾ ਹੈ ਕਿ ਇਹ ਮਨ ਘੜਤ ਕੰਮ ਕੀਤਾ ਗਿਆ।
ਇਸ ਲਈ ਜਿਹੜੇ ਵੀ ਹਰ ਹਾਂ ਦੀ ਗੱਲ ਕਰਦੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸਾਲੀ, ਪਹਿਲੀ ਤੇ ਗੱਲ ਇਤਿਹਾਸ ਵਿੱਚ ਆਉਂਦਾ ਹੀ ਨਹੀਂ ਇਹ ਨਾਂ। ਜੇਕਰ ਕੋਈ ਕਰਦਾ ਹੈ ਜਾਂ ਕਿਸੇ ਨੇ ਲਿਖਿਆ ਹੈ, ਉਹਦੀ ਮਨ ਘੜਤ ਗੱਲ ਹੋ ਸਕਦੀ ਹੈ, ਕਿਉਂਕਿ ਹਰ ਹਾਂ ਅਕਾਲ ਪੁਰਖ ਨੂੰ ਸੰਬੋਧਿਤ ਹੈ, ਨਾ ਕਿ ਕਿਸੇ ਸਾਲੀ ਜਾਂ ਕਿਸੇ ਹੋਰ ਲਈ। ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਇੱਕ ਗੁਰੂ ਹਰਕ੍ਰਿਸ਼ਨ ਸਾਹਿਬ ਛੋਟੀ ਉਮਰ ਦੇ ਸਨ, ਛੋਟੀ ਉਮਰ 'ਚ ਉਹ ਸੰਸਾਰਕ ਯਾਤਰਾ ਪੂਰੀ ਕਰ ਗਏ। ਬਾਕੀ ਨੌ ਗੁਰੂਆਂ ਦੇ ਆਨੰਦ ਕਾਰਜ ਹੋਏ ਨੇ, ਕਿਤੇ ਵੀ ਇਹ ਜ਼ਿਕਰ ਨਹੀਂ ਆਇਆ ਕਿ ਸਾਲੀਆਂ ਨੂੰ ਛੰਦ ਸੁਣਾਏ ਹੋਣ। ਸੋ ਇਹ ਗੱਲ ਮਨ ਘੜਤ ਹੈ, ਮਨੋਂ ਕਲਪਤ ਹੈ। ਹੁਣ ਉਸ ਤੋਂ ਵੀ ਵੱਧ ਦੂਜੀ ਗੱਲ ਮੈਂ ਜ਼ਿਕਰ ਕਰਾਂ ਕਿ ਗੁਰਦੁਆਰਾ ਮੌ ਸਾਹਿਬ ਦੇ ਬਿਲਕੁਲ ਨਾਲ ਜਿਹੜਾ ਬਿਲਗੇ ਨੂੰ ਰੋਡ ਜਾਂਦਾ ਹੈ ਤੇ ਬਿਲਕੁਲ ਨਾਲ ਹੀ ਹੈ, ਕੋਈ ਪੰਜ ਸੌ ਗਜ ਤੇ, ਉੱਥੇ ਖਵਾਜਾ ਰੌਸ਼ਨ ਵਲੀ ਦੀ ਜਗ੍ਹਾ ਹੈ, ਪੀਰਖਾਨਾ ਹੈ। ਉੱਥੇ ਇੱਕ ਇਤਿਹਾਸ ਦਾ ਬੋਰਡ ਲਿਖ ਕੇ ਲਾਇਆ ਹੋਇਆ ਹੈ। ਉਹਦੇ ਤੇ ਲਿਖਿਆ ਹੋਇਆ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਇੱਥੇ ਮਾਤਾ ਗੰਗਾ ਗੰਗਾ ਜੀ ਨੂੰ ਵਿਆਹੁਣ ਆਏ ਸਨ ਤੇ ਉਸ ਵਕਤ ਜਦੋਂ ਉਹਨਾਂ ਦਾ ਘੋੜਾ ਮਰ ਗਿਆ, ਉਸ ਬੋਰਡ ਤੇ ਲਿਖਿਆ, ਜੇਕਰ ਕਿਸੇ ਨੂੰ ਸ਼ੱਕ ਹੋਵੇ ਤੇ ਪੜ੍ਹ ਲਵੇ ਜਾ ਕੇ। ਕਹਿੰਦੇ ਜਦੋਂ ਗੁਰੂ ਸਾਹਿਬ ਦਾ ਘੋੜਾ ਮਰ ਗਿਆ, ਗੁਰੂ ਸਾਹਿਬ ਬਹੁਤ ਨਿਰਾਸ਼ ਹੋ ਗਏ। ਇਹ ਉਹਨਾਂ ਦੇ ਲਿਖੇ ਹੋਏ ਅੱਖਰ ਨੇ। ਕਹਿੰਦੇ ਗੁਰੂ ਸਾਹਿਬ ਬਹੁਤ ਨਿਰਾਸ਼ ਹੋ ਗਏ। ਨਿਰਾਸ਼ ਗੁਰੂ ਅਰਜਨ ਦੇਵ ਪਾਤਸ਼ਾਹ, ਜਿਨ੍ਹਾਂ ਨੂੰ ਸੱਚਦਾਨੰਦ ਕਹਿੰਦੇ ਨੇ, ਸਦ ਚਿੱਤ ਆਨੰਦ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਵਾਹਿਗੁਰੂ ਦਾ ਨਾਮ ਜਪਣ ਵਾਲਿਆਂ ਦੀ ਗੱਲ ਕਰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ। ਪਰਮਾਤਮਾ ਦੀ ਭਗਤੀ ਕਰਨ ਵਾਲੇ ਤਾਂ ਸਦਾ ਹੀ ਖਿੜੇ ਰਹਿੰਦੇ ਨੇ, ਕਦੇ ਵੀ ਉਹਨਾਂ ਦੇ ਨਿਰਾਸ਼ਤਾ ਨਹੀਂ ਆਉਂਦੀ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤਾਂ ਨਿਰਾਸ਼ਤਾ ਉਦੋਂ ਨਹੀਂ ਆਈ ਜਦੋਂ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਤੇ ਇੱਥੇ ਘੋੜਾ ਮਰੇ ਤੇ ਨਿਰਾਸ਼ਤਾ। ਕਹਿੰਦੇ ਨੇ ਫਿਰ ਖਵਾਜਾ ਰੌਸ਼ਨ ਵਲੀ ਨੇ ਕਾਲਾ ਘੋੜਾ ਦਿੱਤਾ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੇ ਗੁਰੂ ਸਾਹਿਬ ਖੁਸ਼ ਹੋ ਗਏ। ਕਹਿੰਦੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਇਹ ਕਿਹਾ ਕਿ ਜਿਹੜੀ ਮੇਰੀ ਸੰਗਤ ਹੈ ਉਹ ਪਹਿਲਾਂ ਇਹਨਾਂ ਦੇ ਸਥਾਨ ਦੇ ਦਰਸ਼ਨ ਕਰੇਗੀ, ਮੇਰੇ ਸਥਾਨ ਦੇ ਦਰਸ਼ਨ ਕਰਨ ਤੋਂ ਪਹਿਲਾਂ ਇਹਨਾਂ ਦੇ ਸਥਾਨ ਦੇ ਦਰਸ਼ਨ ਕਰਿਆ ਕਰੇਗੀ।
ਮੈਂ ਬੇਨਤੀ ਕਰਾਂ, ਇਹ ਬਹੁਤ ਵੱਡੀ ਸਾਜ਼ਿਸ਼ ਤੇ ਮਨ ਘੜਤਾ ਦੇ ਨਾਲ ਇਹ ਸਾਖੀ ਬਣਾਈ ਗਈ, ਕਿਉਂਕਿ ਮੈਂ ਕੁਝ ਨਾਮ ਨੋਟ ਕੀਤੇ ਨੇ ਕਿ ਜਿਸ ਤਰ੍ਹਾਂ ਸ਼ੇਖ ਅਹਿਮਦ ਸਰਹਿੰਦੀ ਨੇ ਨਕਸ਼ਬੰਦੀ ਲਹਿਰ ਚਲਾਈ ਸੀ ਗੁਰੂ ਸਾਹਿਬਾਂ ਦੇ ਵਕਤ, ਅਕਬਰ ਤੋਂ ਬਾਅਦ, ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਪੀਰਖਾਨੇ ਬਣਾਏ ਜਿਹਨੂੰ ਸਿਲਸਿਲਾ ਕਹਿੰਦੇ ਸੀ, ਸੂਫੀਆਂ ਦੇ ਅਖਾੜੇ। ਤੇ ਉਹਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਸਿੱਖੀ ਦਾ ਪ੍ਰਚਾਰ ਕੀਤਾ, ਇਹਨਾਂ ਨੇ ਕਰਤਾਰਪੁਰੋਂ ਤਰਨਤਾਰਨ ਦੇ ਵਿੱਚ ਆਪਣੇ ਜਿਹੜੇ ਹੈਗਾ ਉਹ ਪੀਰਖਾਨੇ ਲੈ ਗਏ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਇੱਕ ਪੀਰਖਾਨੇ ਦਾ ਮੁਖੀਆ, ਇਹਨਾਂ ਦਾ ਇਸਲਾਮ ਦਾ ਪ੍ਰਚਾਰਕ, ਜਿਹਨੂੰ ਸ਼ੇਖ ਫੱਤਾ ਕਹਿੰਦੇ ਨੇ, ਤੇ ਉਸ ਨੇ ਬੜਾ ਜ਼ੋਰ ਲਾਇਆ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਜਿਹੜੇ ਇਹ ਲੋਕ ਨੇ ਇਹਨਾਂ ਨੂੰ ਇੱਧਰ ਪ੍ਰਚਾਰ ਕੇ ਕਬਰਾਂ ਵੱਲ ਲਾਈਏ, ਹੌਲੀ ਹੌਲੀ ਇਹਨਾਂ ਨੂੰ ਫਿਰ ਮੁਸਲਮਾਨ ਬਣਾ ਲਵਾਂਗੇ। ਉਹਨਾਂ ਨੇ ਤੇ ਇਹ ਵੀ ਜ਼ਿਕਰ ਇਤਿਹਾਸ ਦੇ ਵਿੱਚ ਲਿਖਿਆ ਆਉਂਦਾ ਕਿ ਜ਼ਿਆਦਾ ਕਰਕੇ ਜਿਹੜੇ ਨੇ ਤਕਰੀਬਨ ਬਹੁਤੇ ਲੋਕ ਗਰੀਬ ਜਾਂਦੇ ਨੇ, ਜ਼ਿਆਦਾ ਕਰਕੇ ਜੱਟ ਬਰਾਦਰੀ ਬਹੁਤੀ ਗਈ ਇੱਧਰ ਨੂੰ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਦੋਂ ਦੇਖਿਆ ਇਹ ਤੇ ਸਿੱਖੀ ਨੂੰ ਖੋਰਾ ਲਾਉਂਦੇ ਨੇ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਸਿੱਖੀ ਦਾ ਪ੍ਰਚਾਰ ਕੀਤਾ, ਜਿਹਦੇ ਤੋਂ ਪ੍ਰਭਾਵਿਤ ਹੋ ਕੇ ਭਾਈ ਬਹਿਲੋ ਤੇ ਉਹ ਸਿੱਖੀ ਦੇ ਵਿੱਚ ਆਇਆ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਦੇਖਿਆ ਉਹ ਪੀਰਖਾਨੇ ਛੱਡ ਕੇ ਸਿੱਖੀ ਦੇ ਵਿੱਚ ਆਇਆ ਤੇ ਗੁਰੂ ਸਾਹਿਬ ਨੇ ਬਚਨ ਕੀਤੇ, ਭਾਈ ਬਹਿਲੋ ਤੂੰ ਸਭ ਤੋਂ ਪਹਿਲੋਂ। ਤੇ ਦੂਸਰਾ, ਗੁਰੂ ਸਾਹਿਬ ਦੇ ਕੋਲ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਭਾਈ ਮੰਝ ਜੀ ਆਏ ਨੇ। ਉਹ ਆਪਣਾ ਉੱਥੇ ਜਿਹੜਾ ਮੁਸਲਮਾਨੀ ਜਗ੍ਹਾ ਸੀ ਉਹਨੂੰ ਢਾਹ ਕੇ ਗੁਰੂ ਸਾਹਿਬ ਦੇ ਕੋਲ ਆਏ ਨੇ, ਕਿਉਂਕਿ ਗੁਰੂ ਸਾਹਿਬ ਨੇ ਇਹ ਪਰਪੱਕ ਕੀਤਾ ਚੰਗੀ ਤਰ੍ਹਾਂ ਕਿ ਭਾਈ ਦੋਗਲੇ ਕੰਮ ਨਹੀਂ ਕਰਨੇ। ਤੇ ਜਿੱਦਾਂ ਭਾਈ ਮੰਝ ਨੇ ਕਿਹਾ ਮੈਨੂੰ ਸਿੱਖ ਬਣਾ ਲਓ, ਗੁਰੂ ਸਾਹਿਬ ਕਹਿੰਦੇ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਇਸ ਕਰਕੇ ਪਹਿਲਾਂ ਉਹਨੂੰ ਤਿਆਗੋ ਫਿਰ ਇੱਧਰ ਆਓ। ਉਹ ਆਪਣਾ ਤੇ ਜਿਹੜਾ ਉਹਨਾਂ ਦੀ ਉਹ ਜਗ੍ਹਾ ਸੀ ਤੇ ਉਹਨੂੰ ਢਾਹ ਕੇ ਗੁਰੂ ਦੀ ਸ਼ਰਨ ਵਿੱਚ ਆਏ। ਹੋਰ ਵੀ ਬਹੁਤ ਸਾਰੇ ਸਿੱਖ ਗੁਰੂ ਦੀ ਸ਼ਰਨ ਵਿੱਚ ਆਏ ਸਖੀ ਸਰਵਰੀਆਂ ਨੂੰ ਤਿਆਗ ਕੇ। ਉਹਨਾਂ ਨੇ ਪੰਜਾਬ ਦੇ ਵਿੱਚ, ਦੁਆਬੇ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਦੂਰ ਦੂਰ ਤੱਕ ਪੀਰਖਾਨੇ ਬਣਾਏ, ਜਿਹਦਾ ਜਿਨ੍ਹਾਂ ਦੇ ਵਿੱਚੋਂ ਇਹ ਮੌ ਸਾਹਿਬ ਵਾਲਾ ਪੀਰਖਾਨਾ ਵੀ ਹੈ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਹਿੰਦੇ ਨੇ ਕਿ ਨਿਰਾਸ਼ ਹੋ ਗਏ ਤੇ ਘੋੜਾ ਲੈ ਕੇ ਖੁਸ਼ ਹੋ ਗਏ। ਤੁਸੀਂ ਇਹ ਸੋਚਿਆ ਕਦੇ ਸਿੱਖੋ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਨਾਲ ਕਿੰਨੇ ਸਿੱਖ ਆਏ ਨੇ, ਔਰ ਜਿਹੜੀ ਬਰਾਤ ਆਈ ਹੈ ਉਹ ਕਿਤੇ ਪੈਦਲ ਆਈ ਹੈ? ਘੋੜਿਆਂ ਤੇ ਚੜ੍ਹ ਕੇ ਆਈ ਬਰਾਤ। ਸੋ ਕਿਤੇ ਇੱਕੋ ਹੀ ਘੋੜਾ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਕਿ ਉਹ ਮਰ ਗਿਆ ਤੇ ਨਿਰਾਸ਼ ਹੋ ਗਏ ਹੁਣ ਕਿੱਦਾਂ ਜਾਵਾਂਗੇ? ਹੋਰ ਘੋੜੇ ਹੈ ਨਹੀਂ ਸੀ, ਸਭ ਕੁਝ ਸੀਗਾ। ਸਿਰਫ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਕੀਤਾ। ਸਾਡੇ ਲੋਕ ਜਿਹੜੇ ਬਹੁਤੇ ਨੇ ਉਹ ਭੇਡ ਚਾਲ ਚੱਲਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸ਼ੇਰ ਬਣਾਇਆ ਨਾ, ਸਿੰਘ ਨਾਂ ਦਿੱਤਾ। ਸੋ ਬਹੁਤ ਸਾਰੇ ਲੋਕ ਜਿਹੜੇ ਭੇਡਾਂ ਦੀ ਚਾਲ ਚੱਲਦੇ ਨੇ, ਭੇਡ ਜਿੱਧਰ ਨੂੰ ਇੱਕ ਗਈ ਬਾਕੀ ਸਾਰੇ ਜਾਂਦੇ ਨੇ। ਤੇ ਹੁਣ ਜਦੋਂ ਦੇਖੀਏ, ਜਦੋਂ ਗੁਰੂ ਸਾਹਿਬ ਦਾ ਵਿਆਹ ਪੁਰਬ ਹੁੰਦਾ ਹੈ ਤੇ ਉਹ ਪੰਦਰਾਂ ਸੋਲਾਂ ਹਾੜ ਨੂੰ ਪਹਿਲਾਂ ਉਹ ਮਨਾਉਂਦੇ ਨੇ। ਕਹਿੰਦੇ ਗੁਰੂ ਸਾਹਿਬ ਨੇ ਕਿਹਾ ਪਹਿਲਾਂ ਤੁਹਾਡੀ ਮਾਨਤਾ ਹੋਏਗੀ, ਫਿਰ ਇੱਕੀ ਬਾਈ ਤੇਈ ਨੂੰ ਸਾਡੇ ਵਾਲੇ ਮਨਾਉਂਦੇ ਨੇ। ਸੋ ਉਹ ਪ੍ਰਭਾਤ ਫੇਰੀਆਂ ਕੱਢਦੇ ਨੇ ਤੇ ਸਾਡੇ ਜਿਹੜੇ ਲੋਕ ਨੇ ਗੁਰਦੁਆਰੇ ਆਉਣ ਵਾਲੇ, ਉਹੀ ਕਬਰਾਂ ਨੂੰ ਮੱਥਾ ਟੇਕੀ ਜਾਂਦੇ ਆ, ਉਹੀ ਗੁਰਦੁਆਰੇ ਨੂੰ ਮੱਥਾ ਟੇਕੀ ਜਾਂਦੇ ਆ। ਔਰ ਕੁਝ ਲੋਕਾਂ ਦਾ ਸੁਭਾਅ ਮੈਂ ਇਹ ਨੋਟ ਕੀਤਾ ਕਿ ਸੱਚਮੁੱਚ ਹੀ ਉਸ ਵਕਤ ਦੇ ਲੋਕਾਂ ਨਾਲ ਮਿਲਦਾ ਹੈ ਅੱਜ ਵੀ, ਕਿਉਂਕਿ ਗੁਰੂ ਸਾਹਿਬ ਦੇ ਜਦੋਂ ਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਗੱਲ ਸਪਸ਼ਟ ਕੀਤੀ ਹੈ ਕਿ ਭਾਈ ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਤੇ ਜਦੋਂ ਗੁਰੂ ਸਾਹਿਬ ਨੇ ਬਿਲਕੁਲ ਕਹਿ ਦਿੱਤਾ ਕਿ ਪੀਰਖਾਨਿਆਂ ਤੇ ਜਾਣਾ ਨਹੀਂ, ਕਬਰਾਂ ਮੜੀਆਂ ਮੱਠਾਂ ਤੇ ਜਾਣਾ ਨਹੀਂ, ਤੇ ਫਿਰ ਅਸੀਂ ਕਹਿੰਦੇ ਹਾਂ ਜੀ ਇਹ ਤਾਂ ਗੁਰੂ ਸਾਹਿਬ ਨੇ ਕਿਹਾ। ਔਰ ਸ਼ੇਖ ਫੱਤਾ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ 'ਚ ਇਨਵੋਲਵ ਸੀ, ਤੇ ਸਾਡੇ ਸਿੱਖ ਅੱਜ ਵੀ ਦੇਖੋ ਉੱਥੇ ਖੀਰ ਦੇ ਜਾ ਕੇ ਨਾ ਡੋਲੂ ਭਰ ਭਰ ਲਿਜਾਂਦੇ ਨੇ, ਉੱਥੇ ਖੀਰ ਵਿਕਦੀ ਹੈ। ਉੱਥੇ ਬੜੇ ਬੜੇ ਹੋਟਲਾਂ ਦੇ ਵਿੱਚ, ਅੰਮ੍ਰਿਤਸਰ ਦੇ ਹੋਟਲਾਂ 'ਚ, ਹੁਣ ਮੈਂ ਨਾਂ ਨਹੀਂ ਲੈਣੇ, ਉੱਥੋਂ ਖੀਰ ਜਾਂਦੀ ਹੈ। ਕਹਿੰਦੇ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵਰ ਦਿੱਤਾ ਸੀ ਕਿ ਤੇਰੇ ਇੰਨੀ ਖੀਰ ਆਇਆ ਕਰੇ, ਇਹਨੂੰ ਕੁੱਤੇ ਵੀ ਨਹੀਂ ਖਾਣਗੇ। ਉਹ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੇ ਉਹ ਸ਼ਹੀਦ ਕਰਵਾਉਣ ਵਾਲਾ ਗੁਰੂ ਸਾਹਿਬ ਨੇ ਤੇ ਉਹਨਾਂ ਤੋਂ ਲੋਕਾਂ ਨੂੰ ਹਟਾ ਕੇ ਸਿੱਖੀ ਵੱਲ ਲਾਇਆ। ਲੇਕਿਨ ਅੱਜ ਡੋਲੂ ਲੈ ਕੇ ਜਿਹੜੇ ਜਾਂਦੇ ਨੇ ਸ਼ੇਖ ਫੱਤੇ ਦੀ ਕਬਰ ਤੇ, ਉਹ ਸਿੱਖ ਨੇ? ਕੌਣ ਕਹਿੰਦਾ ਸਿੱਖ ਹੈ ਉਹ? ਆ ਪਿੱਛੇ ਜਿਹੇ ਸਾਡੇ ਸਿੱਖ ਸੰਗਤ ਨੇ ਭਾਈ ਜਗਤਾਰ ਸਿੰਘ ਜਾਚਕ ਵਰਗੇ ਸੂਰਮਿਆਂ ਨੇ ਉੱਥੋਂ ਜਾ ਕੇ ਉਹਨਾਂ ਨੇ ਨਿਸ਼ਾਨ ਸਾਹਿਬ ਪੱਟ ਕੇ ਗੁਰੂ ਗ੍ਰੰਥ ਸਾਹਿਬ ਸਰੂਪ ਲਿਆਂਦਾ। ਕਹਿੰਦੇ ਲਾਹਨਤ ਹੈ ਤੁਹਾਨੂੰ, ਤੁਸੀਂ ਗੁਰੂ ਸਾਹਿਬ ਦੇ ਵਿਰੋਧੀ ਦੀ ਪੂਜਾ ਕਰੀ ਜਾਂਦੇ ਹੋ। ਆ ਕੁਝ ਸਾਲ ਹੋਏ ਆ। ਇਸ ਲਈ ਸੰਗਤ ਜੀ, ਇਹਨਾਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ ਜਿਹੜੀਆਂ ਮੈਂ ਆਪ ਜੀ ਨਾਲ ਸਾਂਝੀਆਂ ਕੀਤੀਆਂ, ਤੇ ਜਿਹਦੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਚਾਹੀਦਾ ਹੈ, ਸ਼ਬਦ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਸੋ ਬਹੁਤ ਸਾਰੀਆਂ ਉਦਾਹਰਨਾਂ ਨੇ। ਸੋ ਮੈਂ ਸਮੇਂ ਨੂੰ ਮੁੱਖ ਰੱਖਦਿਆਂ ਇੱਥੇ ਹੀ ਸਮਾਪਤੀ ਕਰਦਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਕਿਸੇ ਪੀਰ ਨੂੰ ਮੰਨਣ ਦੀ ਹਦਾਇਤ ਨਹੀਂ ਦਿੰਦੇ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਕਿਸੇ ਸਾਲੀ ਦਾ ਨਾਂ ਹਰਹਾ ਨਹੀਂ ਸੀ, ਅਕਾਲ ਪੁਰਖ ਦਾ ਨਾਂ ਹਰ ਹੈ। ਹਰ ਹਾਂ ਉਹਨਾਂ ਨੂੰ ਸੰਬੋਧਨ ਹੋ ਕੇ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੈ। ਤੇ ਇਸ ਲਈ ਸੰਗਤ ਜੀ ਤੇ ਸੁਚੇਤ ਹੋਵੋ, ਚੜ੍ਹਦੀ ਕਲਾ ਵਿੱਚ ਰਹੋ, ਗੁਰੂ ਦੀ ਗੱਲ ਨੂੰ ਮੰਨੋ। ਐਨੀਆਂ ਬੇਨਤੀਆਂ ਕਰਨੀਆਂ ਪ੍ਰਵਾਨ ਜੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਸੋ ਸੰਗਤਾਂ ਤੱਕ ਇਹ ਜ਼ਰੂਰ ਪਹੁੰਚਾਓ ਅੱਗੇ ਤੋਂ ਅੱਗੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਸੱਚ ਕੀ ਹੈ। ਸੋ ਐਨੀ ਬੇਨਤੀ ਕਰੋ ਪ੍ਰਵਾਨ, ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।